ਸਾਰੇ ਹੀ ਸਮੁੱਚੇ ਮੀਡੀਏ ਦਾ ਬਹੁਤ ਬਹੁਤ ਧੰਨਵਾਦ। ਅੱਜ ਅੱਜ ਤੁਹਾਡੇ ਸਾਹਮਣੇ ਅਸੀਂ, ਜਿਹਦੇ ਚ ਮੇਰੇ ਨਾਲ ਸਰਦਾਰ ਜਗਰੂਪ ਸਿੰਘ ਜੀ ਗਿੱਲ ਐਮਐਲਏ ਬਠਿੰਡਾ ਤੋਂ, ਮੈਂ ਗੁਰਮੀਤ ਸਿੰਘ ਖੁ- ਖੁੱਡੀਆਂ ਖੇਤੀਬਾੜੀ ਮੰਤਰੀ, ਜਿਹੜਾ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਹਾਂ। ਅੱਜ ਸਾਨੂੰ ਸਾਡੀ ਪਾਰਟੀ ਨੂੰ ਬਹੁਤ ਵੱਡਾ ਇੱਕ ਜਿਹੜਾ ਸਹਾਰਾ, ਅ, ਵੱਡਾ ਜਿਹੜਾ ਜਿਹਦੀ ਕਿਸੇ ਨੂੰ ਸ਼ਾਇਦ ਐਡੀ ਵੱਡੀ ਹਮਾਇਤ ਇੱਕ ਦਿਨ ਵਿੱਚ ਦੂਸਰੀਆਂ ਪਾਰਟੀਆਂ ਵਿੱਚੋਂ ਬਹੁਤ ਸੀਨੀਅਰ ਆਗੂ ਸਹਿਬਾਨ, ਜਿਹਦੇ ਚ ਸਰਦਾਰ ਹਰਪਾਲ ਸਿੰਘ ਜੀ ਢਿੱਲੋਂ ਸਾਹਿਬ ਜਿਹੜੇ ਜਿਹੜੇ ਅਬਜ਼ਰਵਰ ਵੀ ਸਨ ਮਾਨਸਾ ਜ਼ਿਲ੍ਹੇ ਦੇ ਔਰ ਇੱਥੋਂ ਦੇ ਪ੍ਰਧਾਨ ਨਾਲ ਐਮ ਐਮਸੀ ਸਨ, ਨਾਲ ਹੀ ਉਹਨਾਂ ਦੇ ਹਰਜਿੰਦਰ ਸਿੰਘ ਜੀ ਸ਼ਿੰਦਾ ਐਮਸੀ ਜਿਹੜੇ ਨਗਰ ਕੌਂਸਲ ਦੇ, ਅ, ਨਗਰ ਨਿਗਮ ਦੇ ਬਠਿੰਡਾ ਦੇ, ਉਹਨਾਂ ਦੇ ਨਾਲ ਹੀ ਰਣਦੀਪ ਸਿੰਘ ਜੀ ਰਾਣਾ ਸਾਹਿਬ ਉਹ ਵੀ ਐਮਸੀ, ਔਰ ਨਾਲ ਹੀ ਸਰਦਾਰ ਰਜਿੰਦਰ ਸਿੰਘ ਜੀ ਸਿੱਧੂ ਜਿਹੜੇ ਨਗਰ ਨਿਗਮ ਦੇ ਮੈਂਬਰ ਨੇ, ਔਰ ਇਹਨਾਂ ਤੋਂ ਇਲਾਵਾ ਸਰਦਾਰ ਪ੍ਰਗਟ ਸਿੰਘ ਜੀ ਜਿਹੜੇ shiromani_akali_dal ਲਈ ਬਹੁਤ ਜਿਨ੍ਹਾਂ ਨੇ ਕੰਮ ਕੀਤਾ ਹੈ, ਇਹਨਾਂ ਦੇ ਨਾਲ ਹੀ ਸਰ- ਸਰਦਾਰ ਮਨਪ੍ਰੀਤ ਸਿੰਘ ਜੀ ਗੋਸਲ ਜਿਹੜੇ ਅਕਾਲੀ ਦਲ ਦੇ ਮੀਡੀਆ ਸਲਾਹਕਾਰ ਸਨ, ਉਹਨਾਂ ਦੇ ਨਾਲ ਹੀ ਬਿੰਦਰ ਸਿੰਘ ਜੀ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਠਿੰਡਾ, ਸਰਦਾਰ ਨਰਿੰਦਰ ਸਿੰਘ ਜੀ ਗਰੇਵਾਲ ਸੀਨੀਅਰ ਕਾਂਗਰਸੀ ਆਗੂ, ਔਰ ਸਰਦਾਰ ਵਿਸ਼- ਅ, ਸ਼੍ਰੀ ਵਿਸ਼ਾਲ ਲਹਿੰਬਰ ਜੀ ਜਿਹੜੇ ਸਰਕਲ ਦੇ ਪ੍ਰਧਾਨ ਸਨ। ਸੋ ਜਿਹਦੇ ਵਿੱਚ ਅੱਜ ਚਾਰ ਨਗਰ ਕੌਂਸਲ ਦੇ ਮੈਂਬਰ, ਬਹੁਤ ਵੱਡੀ ਗੱਲ ਹੈ ਬਠਿੰਡੇ ਤੋਂ ਸਾਡੇ ਨਾਲ, ਜਿਨ੍ਹਾਂ ਨੇ ਅਕਾਲੀ ਦਲ ਦੇ ਤਿੰਨ ਔਰ ਇੱਕ ਕਾਂਗਰਸ ਦਾ ਜਿਹੜਾ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਸਾਡੇ ਲਈ ਇਸ ਵੇਲੇ ਬਹੁਤ ਵੱਡਾ ਜਿਹੜਾ, ਕਿਉਂਕਿ ਹਰ ਇੱਕ ਪਾਰਟੀ ਨੂੰ ਇਹ ਜਦੋਂ ਚੋਣ ਲੜਦੇ ਆ ਸਾਨੂੰ ਇੱਕ ਇੱਕ ਆਦਮੀ ਦੀ ਲੋੜ ਹੁੰਦੀ ਹੈ, ਇੱਕ ਇੱਕ ਬੰਦੇ ਦੀ ਲੋੜ ਹੁੰਦੀ ਹੈ, ਇੱਕ ਇੱਕ ਨਾਗਰਿਕ ਦੀ, ਇੱਕ ਇੱਕ ਵੋਟਰ ਦੀ, ਔਰ ਜਿਨ੍ਹਾਂ ਨੇ ਹਜ਼ਾਰਾਂ ਵੋਟਾਂ ਨਾਲ ਆਪਣੇ ਹਲਕਿਆਂ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ ਮੈਂਬਰੀਆਂ ਜਿੱਤੀਆਂ, ਜਿਹੜੇ ਪਾਰਟੀ ਦੇ ਮੀਡੀਆ ਸਲਾਹਕਾਰ ਰਹੇ, ਜਿਹੜੇ ਪਾਰਟੀ ਦੇ ਅਬਜ਼ਰਵਰ ਰਹੇ, ਪਾਰਟੀ ਦੇ ਸਰਕਲ ਪ੍ਰਧਾਨ ਰਹੇ, ਉਹਨਾਂ ਦਾ ਸਾਡੇ ਵਿੱਚ ਸ਼ਾਮਲ ਹੋਣਾ। ਸਾਡੇ 'ਚ ਹੀ ਸਰਦਾਰ ਹਰਮੰਦਰ ਸਿੰਘ ਜੀ ਸਾਡੇ ਸੀਨੀਅਰ ਸਾਡੇ ਅੰਕਲ ਜੀ ਜਿਨ੍ਹਾਂ ਨੇ, ਉਹਨਾਂ ਨੇ ਵੀ ਬਹੁਤ ਉਹਨਾਂ ਦੀ ਪ੍ਰੇਰਨਾ ਸਦਕਾ ਇਹ ਸਾਡੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਇਹਨਾਂ ਨੇ shiromani_akali_dal ਲਈ ਬਹੁਤ ਲੰਮਾ ਸਮਾਂ ਕੰਮ ਕੀਤਾ ਜਾਂ ਕਾਂਗਰਸ ਪਾਰਟੀ ਲਈ ਵੀ ਕੀਤਾ, ਪਰ ਉਹਨਾਂ ਪਾਰਟੀਆਂ ਨੇ ਇਹਨਾਂ ਦੀ ਸਮੇਂ-ਸਮੇਂ ਸਿਰ ਨਾ ਹੀ ਤਾਂ ਸਾਰ ਲਈ, ਨਾ ਜਾਣਿਆ, ਔਰ ਉਹਨਾਂ ਦੇਖਦਿਆਂ ਹੋਇਆਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਜਿੱਥੇ ਪੰਜਾਬ ਦੀ ਤਰੱਕੀ ਹੋ ਰਹੀ ਹੈ, ਜਿੱਥੇ ਪੰਜਾਬ ਵਿੱਚ ਨੌਕਰੀ ਨੌਕਰੀਆਂ ਬਿਨਾਂ ਪੈਸਿਆਂ ਤੋਂ ਮਿਲ ਰਹੀਆਂ, ਇੱਕ ਇਹ ਪਾਰਟੀ ਹੈ ਜਿਹਨੇ ਛੇ ਸੌ ਯੂਨਿਟ ਲੋਕਾਂ ਲਈ, ਜਿਹਦੇ 'ਚ ਕੋਈ ਭੇਦਭਾਵ ਨਹੀਂ ਰੱਖਿਆ। ਜਿਹੜੇ ਪਹਿਲਾਂ ਕਹਿੰਦੇ ਹੁੰਦੇ ਸੀ ਕੁੰਡੀਆਂ ਲਾਓ, ਚੋਰੀ ਦੀਆਂ ਆਦਤਾਂ ਪਾਉਂਦੇ ਸਨ, ਉਹ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਜਿਹੜੀਆਂ ਨੀਤੀਆਂ ਨੇ, ਜਿਹੜੀ ਇਮਾਨਦਾਰੀ, ਜਿੱਥੇ ਕਿ ਕਿੰਨੇ ਕਿੰਨੇ ਪੰਜ ਸੌ ਤੋਂ ਵੱਧ ਜਿਹੜੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਕੋਈ ਕੁਤਾਹੀਆਂ ਕੀਤੀਆਂ, ਕਰਪਸ਼ਨ ਕੀਤੀ ਹੈ, ਉਹਨਾਂ ਤੇ ਕਾਰਵਾਈਆਂ ਉਹ ਇਹ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜੇ ਕਰ ਸਕਦੇ ਸੀ। ਇਹ ਪਾਰਦਰਸ਼ੀ ਸਰਕਾਰ ਚਲਾ ਸਕਦੇ ਆ, ਇਹ ਬਿਨਾਂ ਪੈਸਿਆਂ ਤੋਂ ਨੌਕਰੀਆਂ ਦੇ ਸਕਦੇ। ਇਹਨਾਂ ਗੱਲਾਂ ਨੂੰ ਦੇਖਦਿਆਂ ਹੋਇਆਂ ਇਹਨਾਂ ਮੇਰੇ ਸਤਿਕਾਰਯੋਗ ਵੀਰਾਂ ਨੇ ਅੱਜ ਪਾਰਟੀ ਵਿੱਚ ਆ ਕੇ ਸਾਡੀ ਪਾਰਟੀ ਨੂੰ ਬਹੁਤ ਤਕੜਾ ਕੀਤਾ। ਖਾਸ ਕਰਕੇ ਮੇਰੀ ਜਿਹੜੀ ਬਠਿੰਡਾ ਲੋਕ ਸਭਾ ਦੀ ਚੋਣ ਹੈ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਲੋਕ ਇਹਨਾਂ ਦੇ ਨਾਲ ਹੋਰ ਜੁੜੇ ਹੈ, ਉਹ ਵਿੱਚ ਸ਼ਾਮਲ ਹੋਏ ਆ। ਮੈਂ ਸਾਰਿਆਂ ਨੂੰ, ਔਰ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਕੋਲੇ ਅਸੀਂ ਜਾ ਕੇ ਆਏ ਹਾਂ, ਉੱਥੇ ਸ਼ਮੂਲੀਅਤ ਹੋਈ ਹੈ। ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਮੇਰੇ ਨਾਲ ਸਤਿਕਾਰਯੋਗ ਸਾਡੇ ਐਮ ਐਲ ਏ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ, ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਅਤੇ ਸਦਾ ਲਈ ਜਿਵੇਂ ਤੁਹਾਨੂੰ ਤੁਸੀਂ ਸਾਡੀ ਪਾਰਟੀ ਵਿੱਚ ਇੱਕ ਆਪਣੇ ਬਣ ਕੇ ਉਮੀਦ ਰੱਖ ਕੇ ਆਏ ਹੋ, ਸਦਾ ਸਦਾ ਲਈ ਤੁਹਾਨੂੰ ਇੱਕ ਘਰ ਲੱਗੂਗਾ, ਆਪਣਾ ਭਾਈਚਾਰਾ ਲੱਗੂਗਾ, ਕਦੇ ਬੇਗਾਨਗੀ ਮਨ ਵਿੱਚ ਨਹੀਂ ਆਊਗੀ ਤੇ ਤੁਹਾਨੂੰ ਦੁਬਾਰਾ ਫਿਰ ਜੀ ਆਇਆਂ ਕਹਿੰਦੇ।
ਖੁੱਡੀਆਂ ਸਾਹਿਬ, ਕਾਂਗਰਸ ਨੇ
ਤੁਹਾਡੇ ਹਲਕੇ ਦੀ ਚੋਣ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਅੱਜ ਜੀ, ਜਾਂ ਕਿਵੇਂ ਚੱਲਦੀ ਹੈ ਕੈਂਪੇਨ ਤੁਹਾਡੀ? ਕੀ ਤੁਹਾਡੇ ਮ- ਮਸਲੇ ਕੀ ਰਹਿਣਗੇ?
ਵੇਖੋ ਜੀ, ਅਜੇ ਤੱਕ ਤਾਂ ਮੈਂ ਹੀ ਉਮੀਦਵਾਰ ਹਾਂ ਤੇ ਮੈਂ ਹੀ ਚੋਣ ਚਲਾ ਰਿਹਾ, ਦੂਸਰਾ ਕੋਈ ਆਇਆ ਨਹੀਂ ਤੇ ਬਹੁਤ ਵਧੀਆ ਚੱਲ ਰਹੀ ਹੈ, ਬਹੁਤ ਲੋਕਾਂ ਦਾ ਵਧੀਆ ਹੰਗਾਰਾ ਹੈ। ਸੋ ਜਿਹੜਾ ਚਾਰ ਜੂਨ ਨੂੰ ਰਿਜ਼ਲਟ ਆਉਣਾ ਉਹ ਤੁਹਾਡੇ ਸਾਹਮਣੇ ਹੋ ਜਾਣਾ ਹੈਗਾ। ਮੈਨੂੰ ਬਹੁਤ ਵੱਡੀ ਉਮੀਦ ਹੈ ਕਿ ਡੇਢ ਲੱਖ ਤੋਂ ਵੱਧ ਵੋਟਾਂ ਦੇ ਮਾਰਜਨ ਨਾਲ ਅਸੀਂ ਆਮ ਆਦਮੀ
ਮੁੱਦੇ ਕੀ ਕੀ ਰਹਿਣਗੇ?
ਖੁੱਡੀਆਂ ਸਾਹਿਬ, ਕਾਂਗਰਸ ਨੇ ਮੈਨੀਫੈਸਟੋ ਵੀ ਜਾਰੀ ਕੀਤਾ ਹੈ ਤੇ ਐਮਐਸਪੀ ਕਾਨੂੰਨ ਜਿਹੜਾ ਹੈਗਾ, ਉਸ ਦੀ ਗਰੰਟੀ ਉਹਨਾਂ ਨੇ ਦਿੱਤੀ ਹੈ ਮੈਨੀਫੈਸਟੋ।
ਮੁੱਦੇ ਕੀ ਰਹਿਣਗੇ? ਮੁੱ-
ਕਾਂਗਰਸ ਬਹੁਤ ਲੰਮਾ ਸਮਾਂ ਰਾਜ ਕਰਦੀ ਰਹੀ ਹੈ। ਇਹ ਮੈਨੀਫੈਸਟੋ ਕਈ ਕਈ ਵਾਰ ਛਪਦੇ ਰਹੇ ਆ। ਪਹਿਲਾਂ ਜੇ ਉਹਨਾਂ ਨੇ ਕੀਤਾ ਤੇ ਹੁਣ ਉਹ ਇਹਦੇ ਵਿੱਚ ਕਿਵੇਂ ਕਰ ਦੇਣਗੇ?
ਖੁੱਡੀਆਂ ਸਾਹਿਬ, ਬਠਿੰਡੇ ਤੋਂ ਐਤਕੀ ਚਾਰ ਕੋਨਾ ਮੁਕਾਬਲਾ ਹੋਵੇਗਾ। ਪਹਿਲਾਂ ਭਾਜਪਾ ਤੇ ਅਕਾਲੀ ਦਲ ਇਕੱਠੇ ਹੁੰਦੇ ਸੀ, ਐਤਕੀ ਭਾਜਪਾ ਵੀ ਆਪਣਾ ਉਮੀਦਵਾਰ ਉਤਾਰੇਗੀ। ਕਿਵੇਂ ਦੇਖਦੇ ਹੋ ਕੰਪੀਟੀਸ਼ਨ ਨੂੰ?
ਦੇਖੋ ਜੀ, ਹਰ ਇੱਕ ਦਾ ਹੱਕ ਹੈ ਆਪਣਾ ਚੋਣ ਲੜਨਾ, ਮੈਂ ਸਵਾਗਤ ਕਰਦਾ ਜਿਹੜਾ ਵੀ ਉਹਨਾਂ ਵਿੱਚੋਂ ਵੀ ਆਊਗਾ, ਪਰ ਅਜੇ ਤੱਕ ਕੋਈ ਆ ਹੀ ਨਹੀਂ ਰਿਹਾ, ਮੈਂ ਹੁਣ ਸਵਾਗਤ ਕਿਹਦਾ ਕਿਹਦਾ ਕਰਾਂ?
ਕੋਈ ਇੱਛਾ ਇੱਛਾ ਜ਼ਾਹਿਰ ਕਰਦੇ ਹੋ ਬੀਬੀ ਹਰਸਿਮਰਤ ਕੌਰ ਬਾਦਲ ਤੁਹਾਡੇ ਅਗੇਂਸਟ ਦੁਬਾਰਾ ਇਲੈਕਸ਼ਨ ਲੜਨ ਉਹਨਾਂ ਚੋਂ?
ਦੇਖੋ ਜੀ, ਮੈਨੂੰ ਤਾਂ ਹੁਕਮ ਹੀ ਇਸੇ ਕਰਕੇ ਹੋਇਆ ਸੀ ਕਿ ਬੀਬਾ ਹਰਸਿਮਰਤ ਦੇ ਖਿਲਾਫ ਚੋਣ ਲੜਨੀ ਹੈ, ਤੇ ਮੈਂ ਇਹ ਹੁਕਮ ਮੰਨਦਾ ਹੋਇਆ ਪਾਰਟੀ ਦਾ ਹਾਜ਼ਰ ਹੋ ਗਿਆ, ਤੇ ਮੈਂ ਤਾਂ ਕਹਿਣਾ ਜ਼ਰੂਰ ਮੈਨੂੰ ਬਹੁਤ ਚੰਗਾ ਲੱਗੂਗਾ ਕਿ ਉਹਨਾਂ ਨਾਲ ਮੇਰੀ ਚੋਣ ਹੋਵੇ।